ਸਮਾਂ ਮਿਲਦਾ ਹੈ, ਖੁਰਾਕ ਨੇ ਵਿਤਕਰਾ ਨਹੀਂ ਕਰਨਾ, ਠੀਕ ਹੈ। ਤੇ ਕਬੱਡੀ ਦਾ ਕਰੇਜ਼ ਅੱਜ ਪੂਰੇ ਟੌਪ ਤੇ ਆ। ਕਬੱਡੀ ਜੋ ਮਰਜ਼ੀ ਕਹੀ ਚੱਲੇ, ਕਬੱਡੀ ਐਂ ਆ, ਕਬੱਡੀ ਜਿਉਂ ਆ, ਪਰ ਮੇਰੀ ਡਾਇਰੀ ਦੱਸਦੀ ਹੈ ਕਿ ਕਬੱਡੀ ਬਹੁਤ ਵਧੀਆ ਟੌਪ ਦੀ ਜੌਬ ਹੈ ਇੱਕ। ਫਿਜ਼ੀਕਲ ਤੇ ਫਿੱਟ ਰੱਖਣ ਲਈ ਬਹੁਤ ਜ਼ਿਆਦਾ ਇੱਕ ਵਧੀਆ ਸੋਰਸ ਹੈ ਕਬੱਡੀ ਦਾ। ਅਗਰ ਤੁਸੀਂ ਇਹਨੂੰ ਗਿਆਨ ਦੇ ਵਿੱਚ ਲਿਆ, ਆਪਦੇ ਮਤਲਬ ਸਮਝ ਦੇ ਵਿੱਚ ਲਿਆ ਕੇ ਤੇ ਇਹ ਜੌਬ ਕਰੋਗੇ ਤੇ ਹੋ ਸਕਦਾ ਹੈ ਤੁਹਾਨੂੰ ਆਰਥਿਕਤਾ ਜਿਹੜੀ ਤੁਹਾਡੀ ਹੈ ਉਹ ਬਹੁਤ ਉੱਚੀ ਲੈ ਜੇ, ਜਿਹੜੀ ਮਾਨਸਿਕਤਾ, ਜਿਹੜੀ ਸ਼ੋਹਰਤ ਹੈ ਉਹ ਵੀ ਬਹੁਤ ਉੱਚੀ ਲੈ ਜੇ। ਸਮਝਦੇ ਆ ਨਾ? ਕਈ ਕਈ ਪੀੜ੍ਹੀਆਂ ਨੂੰ ਤੁਸੀਂ ਸ਼ੋਹਰਤ ਦਵਾ ਸਕਦੇ ਆ। ਤੇ ਉਸ ਤੋਂ ਬਾਅਦ ਲਾਸਟ ਤੇ ਜਾ ਕੇ ਤੁਸੀਂ ਫਿਜ਼ੀਕਲ ਤੇ ਬਹੁਤ ਜ਼ਿਆਦਾ ਫਿੱਟ ਰਹਿ ਸਕਦੇ ਆ, ਰਾਈਟ? ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ ਜੇ ਕਿਤੇ ਕਬੱਡੀ ਖੇਡਣ ਤੋਂ ਬਾਅਦ ਤੁਸੀਂ ਸਪੀਚ ਦੇਣੀ ਵੀ ਸਿੱਖ ਜਾਓ, ਸਾਰੀਆਂ ਗੱਲਾਂ ਤੁਸੀਂ ਵਰਤਾਉਣ ਲੱਗ ਜਾਓ। ਬ੍ਰਹਮ ਗਿਆਨੀ ਦਾ ਰੂਪ ਹੋ ਜਾਂਦਾ ਹੈ ਕਿ ਜਗਿਆਸੂ ਹੈ, ਚੱਲ ਪਿਆ, ਤੇ ਗਿਆਨੀ ਹੈ, ਸਿੱਖ ਗਿਆ, ਤੇ ਬ੍ਰਹਮ ਗਿਆਨੀ ਹੈ ਜਿਹੜਾ ਸਿੱਖਿਆ ਵੰਡਤਾ, ਜਿਹੜਾ ਵੰਡਤਾ, ਰਾਈਟ? ਸੋ ਇਸ ਤਰ੍ਹਾਂ ਕਰਕੇ ਆ ਇਹ ਗੇਮ, ਇਸ ਤਰ੍ਹਾਂ ਦੀ ਚੀਜ਼ ਹੈ, ਠੀਕ ਹੈ। ਗੇਮ ਇੱਕ ਨਿਰੰਤਰ ਸੋਚ, ਨਿਰੰਤਰ ਸੋਚ ਦੇ ਵਿੱਚ ਆਉਂਦੀ ਹੈ। ਜਿਵੇਂ ਇੱਕ ਜਿਹੜੀ ਇਹ ਸੁੱਚਮ ਹੈ, ਇੱਕ ਸੁੱਚਮ, ਮੇਰਾ ਪ੍ਰੈਕਟੀਕਲ ਕਹਿੰਦਾ, ਮੈਂ 20-22 ਸਾਲਾਂ ਦੇ ਵਿੱਚ ਦੇਖ ਲਿਆ ਕਿ ਜ਼ੋਰ ਕਿਹੜੇ ਮਨ 'ਚ ਸਟੋਰ ਹੁੰਦਾ। ਉਹਦੇ ਸਟੋਰ ਹੁੰਦਾ ਹੈ ਜਿਹੜਾ ਬੰਦਾ ਅੰਦਰੋਂ ਨਿਰੰਤਰ ਹੈ। ਅੱਛਾ, ਕਿਹੜਾ ਇਕੱਠਾ ਕਰ ਲੈਂਦਾ ਹੈ? ਜਿਹੜਾ ਸਟਰਗਲ ਕਰਦਾ, ਸੰਘਰਸ਼ ਕਰਨ ਜਾਣਦਾ, ਰਾਈਟ? ਅੱਛਾ, ਫਿਰ ਉਹਦਾ ਮਤਲਬ ਨਜ਼ਾਰਾ ਕੌਣ ਲੈਂਦਾ? ਜਿਹਦਾ ਮਨ ਇਕਾਗਰਤਾ 'ਚ ਹੈ। ਮੂੰਦਲੀਏ ਦਰਵਾਜ਼ੇ ਸਿਉਂਤਾ ਵਿਆ, ਲੀਕਿੰਗ ਨਹੀਂ ਹੋਣ ਦਿੰਦਾ, ਰਾਈਟ? ਤੇ ਉਸ ਤੋਂ ਬਾਅਦ ਕੀ ਹੈ? ਉਸ ਤੋਂ ਬਾਅਦ ਫਿਰ ਇਹਦੀ ਵਰਤੋਂ ਕਰਨੀ ਹੈ ਦਾਵਾਂ ਦੇ ਵਿੱਚ ਲਿਆ ਕੇ, ਤੇ ਫਿਰ ਉਹ ਤੋਂ ਪੈਸਾ ਕਮਾਉਣਾ ਹੈ, ਸ਼ੋਹਰਤ ਕਮਾਉਣੀ ਹੈ। ਤੇ ਫਿਰ ਕੀ ਹੋ ਜਾਣਾ ਹੈ? ਫਿਰ ਆਪਦੀਆਂ ਜਿਹੜੀਆਂ ਨਸਲਾਂ ਹੈ ਗਾਹਾਂ, ਉਹਨਾਂ ਨੂੰ ਚਲਾਉਣ ਵਾਸਤੇ ਆ। ਇਹਨੂੰ ਕੀ ਕਹਿੰਦੇ ਆ? ਸਭ ਤੋਂ ਵੱਡਾ ਪੁੰਨ।